24 ਸੈਕਿੰਡ 72 ਪੁਆਇੰਟ ਆ ਬਾਈ ਜੀ ਸਮਾਂ, 24:72। ਜੀ ਸ਼ਿਫਟ ਦਾ ਬਾਈ ਜੀ ਕਰੀਏ ਮੁਕਾਬਲਾ ਸ਼ੁਰੂ। ਹੈਪੀ ਮੁੰਡੀਆਂ, ਪਰਮ ਆਨੰਦਪੁਰ, ਤਾਰੇ DAUDHAR ਵੱਲੋਂ ਫੇਰ ਲੱਗ ਗਿਆ 5000 ਰੁਪਈਆ। ਆਹ ਸ਼ਿਫਟ ਤੇ ਬਾਈ ਜੀ 5000 ਰੁਪਈਆ ਫੇਰ ਲੱਗ ਗਿਆ। ਕਿੰਨੇ ਹਜ਼ਾਰ ਹੋ ਗਿਆ? 29,000 ਰੁਪਈਆ। ਕੁਲਵਿੰਦਰ, ਕਰਾਂ ਹੱਥ ਥੋੜ੍ਹਾ ਜਿਹਾ ਕਿਹੜਾ, 29,000 ਹੋਇਆ ਵਾ।
ਪਿੱਛੇ ਵੀ, ਪਿੱਛੇ ਗੱਡੀ ਆ ਗਈ।
ਲਓ ਬਾਈ ਜੀ, ਤੀਜੀ ਸ਼ਿਫਟ ਦੀ ਪਹਿਲੀ ਗੱਡੀ ਟਰੈਕ ਦੇ ਉੱਤੇ ਆ।
ਆ ਬੰਦੇ ਯਾਰ ਬਾਹਲੇ ਨੇੜੇ ਬੈਠੇ, ਬੈਠੇ ਰਹਿਣ ਦੇ।
24 ਸੈਕਿੰਡ 72 ਪੁਆਇੰਟ ਆ ਬਾਈ ਜੀ ਸਮਾਂ, 24:72। ਇਹ ਬਾਈ ਜੀ ਧਰੂ DAUDHAR ਦਾ ਭੱਜ ਗਿਆ, ਇਹ ਭੱਜ ਗਿਆ ਜੰਗ ਬਲਾਲੇ ਦਾ, ਇਹ ਬਾਈ ਜੀ ਭੱਜ ਗਿਆ ਯਾਦੀ ਵਜ਼ੀਰਾਬਾਦ ਦਾ, ਤਾਰੀ ਲੀਲਾ ਦਾ, ਕਮਲ ਹਮਾਂਜੂਪੁਰ ਕੈਨੇਡਾ ਦਾ, ਇਹ ਭੱਜ ਗਿਆ ਪਿਆਰੇ ਮਾਮੇ ਦਾ, ਗੁਰਮੀਤ DAUDHAR ਦਾ ਭੱਜ ਗਿਆ ਬਾਈ ਜੀ ਭਾਣਜੇ ਦਾ, ਤੇ ਨਾਲ ਭੱਜ ਗਿਆ ਬਾਈ ਜੀ ਪਰਲੇ ਪਾਸੇ ਬੱਚਾ ਇਹ ਗੁੱਜਰ ਵਾਲੀਏ ਰਾਜੂ ਦਾ, ਇਟਲੀ ਵਾਲੇ ਦਾ ਭੱਜ ਗਿਆ, ਦਵਿੰਦਰ ਗੁੱਜਰ ਵਾਲੀਏ ਦਾ, ਇਟਲੀ ਵਾਲੇ ਦਾ ਭੱਜ ਗਿਆ, ਲੰਗ ਵਾਲੇ ਬੇਲਾ ਸਿੰਘ ਦਾ ਭੱਜ ਗਿਆ, ਗੋਲੂ ਦਾ ਭੱਜ ਗਿਆ, ਛੋਟੂ ਲੰਗ ਵਾਲੇ ਦਾ ਭੱਜ ਗਿਆ। ਤੇ ਮੋਟਰਸਾਈਕਲ ਦੀ ਟੱਕਰ ਤੀਜੀ ਪੋਜੀਸ਼ਨ ਤੇ ਪਹੁੰਚਾਤੀ ਆ। ਤੇ ਹੁਣ 25-25 ਵਾਲਾ ਬਾਹਰ ਹੋ ਗਿਆ ਤੇ ਉਹ ਆ ਗਿਆ ਬਾਈ ਜੀ ਹੁਣ ਸਕੂਟਰ ਤੇ, ਇਹ ਸਕੂਟਰ ਤੇ ਆ ਗਿਆ।
ਪਹਿਲੀ ਵੀ ਖਰਾਬ ਹੋਇਆ ਹੋਇਆ।
ਉਹ ਯਾਰ, ਤੁਸੀਂ ਚੱਕਰ 'ਚ ਨਾ ਪਾਇਆ ਕਰੋ, ਇਹੋ ਜਿਹੇ ਕੰਮ ਬਾਅਦ 'ਚ ਕਰਿਓ। ਆਹੀ ਤੁਹਾਡਾ ਦਿਮਾਗ ਆ ਜਿਹੜਾ ਤੁਸੀਂ ਖਰਾਬ ਕਰੀ ਜਾਂਦੇ ਆ। ਇਹੀ ਗੱਲ ਪਹਿਲਾਂ ਆਪਾਂ ਕਰਕੇ ਹਟੇ ਆ।
ਕੋਈ ਨਾ, ਕੋਈ ਨਾ, ਤੁਸੀਂ ਉਧਰ। ਕੋਈ ਨਾ, ਕੋਈ ਨਾ, ਫੇਰ ਲਿਖ ਲਾ, ਫੇਰ ਕਿਹੜੀ ਗੱਲ, ਹੋਰ ਕੋਈ ਹੋ ਗਈ। 25 ਸੈਕਿੰਡ 39 ਪੁਆਇੰਟ ਆ, 25:39। ਇਹ ਬਾਈ ਜੀ ਗੁੰਨਾ ਢੰਡਾਰੀ, ਧੀਨਾ ਕੈਨੇਡਾ, ਜਿਹੜਾ ਅੰਦਰਲੇ ਪਾਸੇ ਭੱਜਿਆ। ਕਿਸਮਤ ਢੰਡਾਰੀ ਛੋਟੇ ਵੀਰ ਹੋ ਜਾਓ ਭੱਜ ਕੇ, ਭੱਜ ਕੇ। ਸੋ ਕੋਈ ਰਾਹ 'ਚ ਨਾ ਡਿੱਕਾ ਬਣ ਕੇ ਖੜ੍ਹ ਜਿਓ। ਸੋ ਚੱਲਦਾ ਹੋਇਆ ਮੁਕਾਬਲਾ, ਖੇਡ ਦੀ ਤੇਜ਼ੀ ਕਰੋ ਬਾਈ ਜੀ ਥੋੜ੍ਹੀ ਜੀ।
ਕੁਲਵਿੰਦਰ, ਬੜਾ ਰੋ ਛੱਡ।
ਨਾਲੇ ਭਰਦੇ ਆ ਯਾਰ ਪਤਾ। ਹਾਂ, ਨਹੀਂ ਜਾਣ ਕੇ ਤਾਂ ਫਿਰ ਪਾਸੇ ਕਰ ਦਿੰਦੇ ਆ। ਓ ਬਾਈ, ਆ ਮੁੰਡਾ ਆਪਣਾ ਲਾਲ ਸ਼ਰਟ ਵਾਲਾ।
25 ਸੈਕਿੰਡ 65 ਪੁਆਇੰਟ ਆ ਬਾਈ ਜੀ। ਪਹਿਲਾ ਤੇ ਪੰਜਵਾਂ ਮੋਟਰਸਾਈਕਲ ਆ, ਦੇਖਦੇ ਆ ਵਿੱਚ ਵਿਚਾਲੇ ਕਿੱਥੇ ਗੱਲ ਜੁੜਦੀ ਆ। ਤੇ ਤੀਜਾ ਮੋਟਰਸਾਈਕਲ ਵੀ ਧਰੂੰ ਦਾ ਵਾ, ਪਹਿਲਾ ਵੀ ਆ ਤੇ ਪੰਜਵਾਂ ਵੀ ਆ ਹਜੇ। ਬਿੱਲਾ ਬਾਈ ਚੜੈਕਾ ਬਾਈ ਜੀ, ਲਓ ਮਾਨ ਸਨਮਾਨ।
ਗੇਲਾ ਦਾ ਚੌੜਾ ਪਤਾ ਮੈਂ ਜੇ ਪਰ ਵੀ ਪੈਸਾ ਨਾ ਹੁੰਦਾ, ਇੰਨੇ ਪੈਸੇ ਦੇਖੇ ਨੂੰ ਕਮਲਾ ਬਾਬਾ ਰੁਪਿਆ ਜਾਲੀ ਆ ਤੇ ਪੁੱਛੋ ਕਮਲੇ ਹੋਏ ਪਏ।
25 ਸੈਕਿੰਡ 93 ਪੁਆਇੰਟ। ਭੋਲਾ ਕੁੱਸਾ, ਫੌਜੀ ਕੁੱਸਾ ਤੇ ਭੋਲਾ ਕੁੱਸਾ ਬਾਈ ਜੀ, 1500 ਰੁਪਈਆ ਉਹਨਾਂ ਵੱਲੋਂ ਆ। ਇੱਕ ਮਿੰਟ ਰੁਕ ਜਾਓ।
ਸੋਨੀ ਦਾ।
25 ਸੈਕਿੰਡ 10 ਪੁਆਇੰਟ ਆ ਬਾਈ ਜੀ, 25 10।
ਇੱਕ ਜੋੜੀ ਬਹਾਦਰ ਦੀ ਖੜੀ ਵੀ ਆ।
ਜਿਹੜਾ ਛੁੱਟ ਕੇ ਭੱਜ ਕੇ ਆਈ ਨਾ, ਦੁਬਾਰੇ ਮੁੜਨਾ ਉਧਰ ਨੂੰ।
ਕੋਈ ਨੀ ਮਾੜਾ ਇਹ ਹੋਰ ਹੋਰ ਬੜੀ ਚੈਪਟਰ ਵਾਲੀ ਹੋ ਲੈਣਗੇ ਉਹ।
25 ਸੈਕਿੰਡ 34 ਪੁਆਇੰਟ ਆ ਬਾਈ ਜੀ, 25 34। 2025 ਦਾ ਬਾਬਾ ਖੁਸ਼ਹਾਲ ਦਾ ਯਾਦਗਾਰੀ ਖੇਡ ਮੇਲਾ ਚੱਲ ਰਿਹਾ। ਤਾਰੇ ਵੀਰ, ਪੈਸੇ ਕਿੰਨੇ ਹੋ ਗਏ ਆ ਸ਼ਿਫਟ ਤੇ? 33,500 ਆ। ਆਰਸੀ ਨਾਲ ਦੀ ਨਾਲ ਹੀ ਬਣੀ ਜਾਂਦੀ ਆ, ਨਾਲ ਦੀ ਨਾਲ ਆਰਸੀ ਤੇ ਨਾਲ ਦੀ ਨਾਲ ਜਿਹੜੀ ਘਰੇ ਮਠਿਆਈ ਜਾਣੀ ਆ, ਭੰਗੜੇ ਪੈਣੇ ਆ, ਮਿੱਠਾ ਤੇ ਕੌੜਾ। 36 14, 35,000 ਰੁਪਈਆ ਲੱਗ ਗਿਆ। ਮਾਂ ਬੋਲੀ ਪੰਜਾਬੀ ਦੀ ਗੱਲ ਚੱਲਦੀ ਆ ਅੱਜ, ਵਿਰਸੇ ਦੀ ਗੱਲ ਚੱਲਦੀ ਆ, ਸੱਭਿਆਚਾਰ ਦੀ ਗੱਲ ਚੱਲਦੀ ਆ, ਬੈਲ ਗੱਡੀਆਂ ਦੇ ਵਿਰਾਸਤੀ ਮੇਲੇ ਦੀ ਗੱਲ ਚੱਲਦੀ ਆ। ਤਾਰੇ ਵੀਰ, ਐਤਕੀ 26 ਜਨਵਰੀ ਨੂੰ ਦਿੱਲੀ ਦੇ ਵਿੱਚ ਬੈਲ ਗੱਡੀਆਂ ਦੀ ਪੰਜਾਬ ਦੀ ਝਾਕੀ ਨੂੰ ਸ਼ਾਮਲ ਕੀਤਾ। ਮਾਰ ਦੋ ਬਾਈ ਜੀ ਇੱਕ ਵਾਰੀ ਤਾੜੀਆਂ।
ਅੱਜ ਹਿੰਦੁਸਤਾਨ ਦਾ ਜਿੱਥੇ 26 ਜਨਵਰੀ ਦਾ ਦਿਨ ਮਨਾਇਆ ਜਾਣਾ, ਬੈਲ ਗੱਡੀਆਂ ਦੀ ਮੂਹਰੇ ਝਾਕੀ ਆ, ਪੰਜਾਬ ਦੇ ਵਿਰਸੇ ਦੀ ਗੱਲ ਆ। ਇਹ ਪਿਛਲੇ ਸਾਲ ਵੀ ਉਹਦੇ ਚ ਆਪਾਂ ਨੂੰ ਪਾਰਟੀਸਪੇਟ ਕਰਨ ਨਹੀਂ ਦਿੱਤਾ ਸੀ ਤੇ ਐਤਕੀ ਫਿਰ ਜਦੋਂ ਮੈਮੋਰੰਡਮ ਬਣਾ ਕੇ ਭੇਜਿਆ ਤੇ ਬੈਲ ਗੱਡੀਆਂ ਦੀ ਮੂਹਰੇ ਵੀਰੋ ਜੋੜੀ ਆ, ਉੱਤੇ ਚਾਬਕ ਬੈਠਾ ਵਾ ਤੇ ਗੱਡੀ ਠੋਕਰ ਆ ਤੇ ਵੱਖ-ਵੱਖ ਰੰਗ ਨੇ, ਭੰਗੜਾ ਨੇ, ਲਹਿਦਾ ਲਹਿਦਾ ਪ੍ਰਾਂਤਾਂ ਦੀਆਂ ਲਹਿਦਾ ਲਹਿਦਾ ਝਾਕੀਆਂ ਤੇ ਪੰਜਾਬ ਦੀ ਝਾਕੀ ਆ ਜਿਹੜੀ DAUDHAR ਦੇ ਖੇਡ ਮੇਲੇ ਤੇ ਗੱਲ ਆਉਂਦੀ ਆ। ਇਹ ਝਾਕੀ 26 ਜਨਵਰੀ 2025 ਦਿੱਲੀ ਦੇ ਲਾਲ ਕਿਲੇ ਤੇ ਜਦੋਂ ਝੰਡਾ ਲਹਿਰਾਇਆ ਜਾਣਾ, ਪ੍ਰਧਾਨ ਮੰਤਰੀ ਨੇ ਸਲੂਟ ਲੈਣਾ ਤੇ ਫਿਰ ਆਹ ਬੈਲ ਗੱਡੀਆਂ ਦੀ ਝਾਕੀ DAUDHAR ਦੇ ਖੇਡ ਮੇਲੇ ਤੇ ਜਿਹੜਾ ਬੱਝਿਆ ਹੋਇਆ ਨਜ਼ਾਰਾ ਇਹ ਦੇਖਣ ਨੂੰ ਮਿਲੂਗੀ। 27 ਸੈਕਿੰਡ 91 ਪੁਆਇੰਟ। 35,000 ਕਿਤੇ ਕਬੱਡੀ ਦੇ ਜੱਫਿਆਂ ਤੇ ਲੱਗਦਾ ਹੁੰਦਾ ਵੀ ਜੇ ਜੱਗੂ ਹਾਕਮ ਵਾਲੀਏ ਨੇ ਨਾਥ ਨੂੰ ਤਿੰਨ ਕਬੱਡੀਆਂ 'ਚ ਜੱਫਾ ਲਾਤਾ ਤੇ 35,000 ਆ, ਤੇ ਅੱਜ ਜਿਹਨੇ ਇੱਥੇ ਜੱਫਾ ਲਾਤਾ ਉਹਨੂੰ ਬਾਈ ਜੀ 35,000 ਆ। 28 28 ਇਹ ਪੁਰਾਣਾ ਬਲਦ ਆ ਬਾਈ ਜੀ ਸਾਰਿਆਂ ਤੋਂ, ਜਿਹੜਾ ਪਰਲੇ ਪਾਸੇ ਆ ਜੱਗੀ ਹੋਣਾ ਦਾ, ਬਗਲੀ ਵਾਲਿਆਂ ਦਾ। ਇਹ ਬਾਈ ਜੀ ਇਹ ਜਿੱਥੇ ਸੁਖਦੇਵ ਸਿੰਘ ਜੀ ਬਲਾਣਾ, ਇਹ ਬਲਾਣੇ ਵਾਲੇ ਸੁਖਦੇਵ ਸਿੰਘ ਹੋਣਾ ਦਾ। ਆਹ ਸ਼ਿਫਟ 'ਚ ਕਿੰਨੇ ਇਨਾਮ ਦੇਣੇ ਆ?
ਪਹਿਲੀ ਨੂੰ 12, 10, 8।
ਬਾ ਕੋਈ ਨਾ, ਕੋਈ ਨਾ, ਚਾਹ ਨਾ ਖਾਣੇ ਆ ਸਾਲੇ, ਚੁੱਕ ਚੁੱਕ ਖਾਈ ਜਾਂਦਾ।
ਆ ਦੱਸੋ ਕਿਹੜੇ ਕਿਹੜੇ ਆ? ਚਾਰ ਕਿਹੜੇ ਕਿਹੜੇ ਆ? ਪੰਜ ਕੱਢੇ ਹੋਏ ਆ। ਚਾਰ ਕੱਢਣੇ ਆ। ਪੰਜ ਕੱਢਦੇ ਆ।
ਚਾਰ ਕੱਢਣੇ ਆ।
ਆਹ ਸ਼ਿਫਟ ਦੇ ਵਿੱਚ ਬਾਈ ਜੀ ਧਰੂ DAUDHAR 24 72 ਦੇ ਨਾਲ ਜੰਗ ਬਲਾਲਾ, ਚਮਕੌਰ ਮਨੀਲਾ, ਸੋਨੀ DAUDHAR ਬਾਈ ਜੀ 25 10, ਮੀਕਾ ਧਾਂਦਰਾ, ਤਾਰਾ DAUDHAR, Kulveer Manka, Binder ਵੀਰਮੀ, ਜੱਗੀ ਆਸੀ ਕਲਾਂ, ਅਰਮਾਨਜੋਤ ਬੱਟਾ ਫੱਲੇਵਾਲ 25 34, ਗੁਰਸ਼ਰਨ ਟਾਲਾ ਘਰ ਦਾ ਜੋਟਾ ਗੋਲੂ ਹੋਣਾ ਦਾ, ਸੁੱਖੇ ਹੋਣਾ ਦਾ, ਰਣਜੀਤ ਸਿੰਘ ਜੀ ਬਾੜੀਆਂ ਬਾਈ ਜੀ ਲੈ ਜਾਓ ਆ ਕੇ ਸ਼ਿਫਟ ਦਾ ਨਾਮ। ਕਿਹਦਾ? 25 39 ਆ ਭਾਈ, 25 39 ਆ ਇੱਕ ਦਾ ਲਿਖਿਓ। ਬਹੁਤ ਧੰਨਵਾਦ ਸਤਿਕਾਰਯੋਗ ਮਾਸਟਰ ਗੁਰਮੇਲ ਸਿੰਘ ਜੀ ਝੱਲੀਆਂ ਉਚੇਚੇ ਤੌਰ ਤੇ ਪਹੁੰਚੇ ਆ, ਮਾਨ ਸਨਮਾਨ ਆ ਵੱਡਾ। ਸੋ ਚੱਲਦਾ ਹੋਇਆ ਬੈਲ ਗੱਡੀਆਂ ਦਾ ਬਾਈ ਜੀ ਇਤਿਹਾਸ ਸਿਰਜਿਆ ਜਾ ਰਿਹਾ ਤੇ ਇਹ ਇਤਿਹਾਸ ਸਿਰਜਣ ਨੂੰ ਮਾਸਟਰ ਗੁਰਮੇਲ ਸਿੰਘ ਝੱਲੀਆਂ ਦਾ ਬਹੁਤਾ ਵੱਡਾ ਰੋਲ ਆ ਬਾਈ ਜੀ। ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ, ਇੱਕ ਲਿਖਿਓ ਵਿੱਚੋਂ 25 39 ਰਹਿ ਗਏ। ਸੋ ਵੱਡਾ ਧੰਨਵਾਦ ਆ ਬਾਈ ਜੀ। ਕ੍ਰੈਡਿਟ ਕਾਰਡ ਆ ਬਾਈ ਜੀ, ਜਿਹੜਾ ਦੇ ਕੇ ਜਾਊਗਾ 500 ਰੁਪਈਆ ਸਪੈਸ਼ਲ ਉਹਨੂੰ ਮਾਣ ਸਤਿਕਾਰ ਦਿੱਤਾ ਜਾਣਾ ਵਾ। ਕ੍ਰੈਡਿਟ ਕਾਰਡ ਜਿਹੜਾ ਕਿਸੇ ਨੂੰ ਲੱਭੇ।
25 39 ਆ ਬਾਈ ਜੀ, ਇੱਕ ਲਿਖਣਾ ਰਹਿ ਗਿਆ। 4 4 4। ਹਾਂਜੀ ਮਿੱਕਾ ਬਾਈ, ਇੱਥੇ ਆਉਣਾ ਮੈਂ, ਆਉਣਾ ਆਉਣਾ। ਸੋ ਬਹੁਤ ਧੰਨਵਾਦ। ਸੋ ਵੱਡੇ ਸਤਿਕਾਰ ਆ ਬਾਈ ਜੀ। ਹਾਂਜੀ, ਨਹੀਂ ਨਹੀਂ, ਉਧਰ ਹੀ ਆ। ਮਾਸਟਰ ਗੁਰਮੇਲ ਸਿੰਘ ਜੀ ਝੱਲੀਆਂ ਵੱਡੇ ਕੱਪ ਦੇ ਨਾਲ। ਵੱਡਾ ਮਾਣ ਸਤਿਕਾਰ ਬਾਈ ਜੀ, ਬਹੁਤ ਧੰਨਵਾਦ। ਸੋ ਸਤਿਕਾਰ ਦੇ ਨਾਲ ਅੱਜ ਦਾ ਇਹ ਖੇਡ ਮੇਲਾ DAUDHAR ਨਗਰ ਦਾ ਬਹੁਤ ਬਹੁਤ ਧੰਨਵਾਦ। ਜਿੱਥੇ ਵੀਰੋ ਉਚੇਚੇ ਤੌਰ ਤੇ ਪਹੁੰਚੇ ਆ ਤੇ ਸਾਰਿਆਂ ਦਾ ਵੱਡਾ ਧੰਨਵਾਦ ਆ। ਸੋ ਚੱਲਦਾ ਹੋਇਆ ਮੁਕਾਬਲਾ, ਚੌਥੀ ਸ਼ਿਫਟ ਆ। ਸੋ ਇਸ ਮੇਲੇ ਦੇ ਵਿੱਚ ਚੱਲਦੀ ਹੋਈ ਗੱਲਬਾਤ। ਬਾਈ ਜੀ, ਕੋਈ ਹੋਰ ਆਇਆ ਹੋਇਆ ਵਾ? ਪ੍ਰਬੰਧਕ ਵੀਰਾਂ ਨੂੰ ਬੇਨਤੀ ਆ, ਮੈਨੂੰ ਦੱਸ ਦਿਓ। ਕੋਈ ਖੱਬੇ ਸੱਜੇ ਹੋਰ ਬੈਠਾ ਜਿਹਦਾ ਕੋਈ ਨਾਂ ਨਾ ਬੋਲਿਆ ਗਿਆ ਹੋਵੇ, ਮਾਣ ਸਤਿਕਾਰ। ਸੋ ਵੱਡਾ ਧੰਨਵਾਦ ਆ।
ਉਹ ਜੀਤੂ, ਵਿੱਕੀ ਵੀਰ ਦਾ ਵੀ ਕਰ ਦੋ।
ਫੋਟੋਗ੍ਰਾਫਰ ਕਿੱਧਰ ਹੈ? ਸੱਦੋ ਜੀ ਫੋਟੋਗ੍ਰਾਫਰ ਨੂੰ। ਇੱਧਰ ਹੋ ਜਾ, ਪਿੱਛੇ ਨੂੰ ਥੋੜ੍ਹਾ ਜਿਹਾ।
ਕੋਈ ਨਾ ਕੋਈ ਬਹੁਤ
ਜਾਂਦੇ ਆ, ਬਹੁਤ ਜਾਂਦੇ ਆ ਜੀ। ਇੱਥੇ ਖਿੱਚ।
ਕੋਈ ਨਹੀਂ, ਕੋਈ ਨਹੀਂ, ਲਾਗੇ ਖੜ੍ਹੇ ਹੋ, ਆ ਜਾਓ।
ਆਏ ਤਾਂ। ਬਹੁਤ ਧੰਨਵਾਦ ਬਾਈ ਬਲਿਹਾਰ ਸਿੰਘ ਜੀ।
ਗੁੱਜਰਾਲ ਵੱਲੋਂ ਦੀਪੇ ਗੁੱਜਰਾਲ ਦਾ ਸਨਮਾਨ ਹੈ ਜੀ।
11,000 ਰੁਪਈਆ ਤੇ ਵੱਡਾ ਕੱਪ ਆ ਬਾਈ ਬਲਿਹਾਰ ਸਿੰਘ ਜੀ ਗੋਬਿੰਦਪੁਰ, ਬਾਈ ਬਿੱਟੂ ਜੀ ਕੂਮਕਲਾਂ, ਮੀਕਾ ਬਾਈ ਚੱਕ ਬਿਲਗਾ, ਰਾਜੂ ਗੁੱਜਰਵਾਲ ਦਾ, ਦਵਿੰਦਰ ਗੁੱਜਰਵਾਲ ਦਾ ਵਿਸ਼ੇਸ਼ ਵੱਡਾ ਸਨਮਾਨ ਆ ਬਾਈ ਜੀ। ਬਹੁਤ ਧੰਨਵਾਦ ਬਾਈ ਮੀਕੇ ਹੋਣਾਂ ਵੱਲੋਂ।
ਦੀਪੇ ਗੁੱਜਰਾਲ ਦਾ ਜੀ, ਗੁਰਦੇਵ ਸਿੰਘ ਰਾਊਵਾਲ ਵੱਲੋਂ।
ਗੁਰਦੇਵ ਸਿੰਘ ਜੀ ਰਾਊਵਾਲ ਵੱਲੋਂ ਦੀਪੇ ਗੁੱਜਰਾਲ ਦਾ। ਆ ਫੜਿਓ ਬਾਈ ਜੀ ਕੱਪ, ਆ ਫੜਿਓ ਬਾਈ ਜੀ। ਤਾਰੇ ਮੈਂ ਪੜਾਉਣਾ।
ਆ ਗੁੰਨੇ ਢੰਡਾਰੀ ਨੂੰ ਬੁਲਾਇਓ ਮਾੜਾ ਜਿਹਾ।